ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਰਾਓ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ ਗੁਰਪ੍ਰੀਤ ਸਿੰਘ ਚਹਿਲ ਜੀ ਦਾ। ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਾਓ ਸਾਹਿਬ ਧੰਨਵਾਦ, ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਹਿਲ ਸਾਹਿਬ, ਪਿਛਲੇ ਦਿਨੀ ਅਮਰੀਕਾ ਨੇ ਦੋ ਤਿੰਨ ਜਹਾਜ਼ ਭਰ ਕੇ ਭੇਜੇ ਨੇ, ਗੈਰ ਕਾਨੂੰਨੀ ਪ੍ਰਵਾਸੀ ਸੀ ਜਿਹੜੇ ਉਹਨਾਂ ਦੇ ਦੇਸ਼ 'ਚ ਆਪਣੇ ਭਾਰਤੀ। ਉਹਦੇ ਬਾਰੇ ਆਪਣੀ ਸਰਕਾਰ ਨੇ ਜਦੋਂ ਆਏ ਨੇ ਮੁੜ ਕੇ ਇੱਧਰ ਭਾਰਤੀ ਸੀ ਜਿਹੜੇ, ਆਪਣੀ ਸਰਕਾਰ ਨੇ ਕਿਹਾ ਸੀ ਜਿਹੜੇ ਏਜੰਟ ਨੇ ਲੋਕਾਂ ਨਾਲ ਧੋਖਾ ਕਰਕੇ ਲੋਕਾਂ ਨੂੰ ਵਰਗਲਾ ਕੇ ਬਾਹਰ ਭੇਜਦੇ ਨੇ, ਇਹਨਾਂ ਤੇ ਕਾਰਵਾਈ ਕਰਾਂਗੇ। ਆਪਣੀ ਸਰਕਾਰ ਨੇ ਕੁਝ ਕਰਿਆ ਜੀ ਇਸ ਬਾਬਤ, ਕੋਈ ਐਕਸ਼ਨ ਲਿਆ ਜਾਂ ਠੰਡੇ ਬਸਤੇ 'ਚ ਪਾਤਾ ਜੀ ਮਾਮਲਾ?
ਰਾਓ ਸਾਹਿਬ, ਲੱਗ ਤਾਂ ਇਸ ਤਰ੍ਹਾਂ ਰਿਹਾ ਸੀ ਵੀ ਸ਼ਾਇਦ ਇਹ ਕੰਮ ਠੰਡੇ ਬਸਤੇ 'ਚ ਪੈ ਜਾਵੇ, ਪਰ ਜਿਸ ਤਰ੍ਹਾਂ ਕੱਲ੍ਹ ਕਾਰਵਾਈ ਹੋਈ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਕੱਲ੍ਹ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਟਰੈਵਲ ਏਜੰਸੀ ਦਾ ਕੰਮ ਕਰ ਰਹੇ ਨੇ ਉਹਨਾਂ ਦੇ ਦਫ਼ਤਰਾਂ ਦੇ ਉੱਤੇ ਕੱਲ੍ਹ ਛਾਪੇਮਾਰੀ ਜਾਂ ਉਹਨਾਂ ਨੂੰ ਜਿਹੜਾ ਆਇਡੈਂਟੀਫਾਈ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਪੰਜਾਬ ਪੁਲਿਸ ਦੀਆਂ ਰਹੀਆਂ, ਤੇ ਕੱਲ੍ਹ ਤਕਰੀਬਨ ਜਿਹੜੇ ਇਸ ਤਰ੍ਹਾਂ ਦੇ ਧੰਦੇ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਚੰਗਾ ਕੰਮ ਕਰਦੇ ਨੇ ਉਹਨਾਂ ਨੂੰ ਡਰ ਕੋਈ ਨਹੀਂਗਾ, ਜਿਹੜੇ ਨਜਾਇਜ਼ ਬੈਠੇ ਸੀ, ਬਿਨਾਂ ਲਾਇਸੈਂਸ ਤੋਂ ਬੈਠੇ ਸੀ, ਕੱਲ੍ਹ ਉਹਨਾਂ ਦੇ ਦਫ਼ਤਰਾਂ ਦੇ ਵਿੱਚੋਂ ਖੁਦ ਵੀ ਗਾਇਬ ਸੀਗੇ, ਤੇ ਜਿਹੜੇ ਲੋਕ ਲੱਭਣ ਵਾਲੇ ਸੀ ਉਹਨਾਂ ਨੂੰ ਰਾਓ ਸਾਹਿਬ ਜਿਨ੍ਹਾਂ ਨੇ, ਕਿਉਂਕਿ ਸੁਪਨੇ ਲੋਕ ਬਹੁਤ ਵੱਡੇ ਦਿਖਾਉਂਦੇ ਨੇ, ਜਿਨ੍ਹਾਂ ਨੇ ਦੋ ਨੰਬਰ ਦਾ ਕੰਮ ਕਰਨਾ ਹੁੰਦਾ, ਉਹ ਲੋਕ ਜਿਹੜੇ ਇਹਨਾਂ ਨੂੰ ਲੱਭਦੇ ਲੱਭਾਉਂਦੇ ਇਹਨਾਂ ਦੇ ਦਫ਼ਤਰਾਂ ਤੱਕ ਪਹੁੰਚੇ ਸੀ, ਉਹ ਇੱਕ ਦੂਜੇ ਨੂੰ ਪੁੱਛਦੇ ਫਿਰਦੇ ਸੀਗੇ ਵੀ ਯਾਰ ਫਲਾਨਾ ਅੱਜ ਦਫ਼ਤਰ ਖੁੱਲਿਆ ਨੀ ਗਾ, ਅੱਜ ਕੀ ਕਾਰਨ ਹੈ, ਕੀ ਕਾਰਨ ਹੈ। ਤੇ ਜਦੋਂ ਹੌਲੀ ਹੌਲੀ ਦਿਨ ਚੜ੍ਹਦਿਆਂ ਸਾਰਾ ਕੁਝ ਕਲੀਅਰ ਹੋ ਗਿਆ, ਜਦੋਂ ਦੇਖਿਆ ਵੀ ਪੁਲਿਸ ਭੈੜ ਨੱਪਦੀ ਨੱਪਦੀ ਜਿਹੜੀ ਹੈ ਜੀ ਉਹਨਾਂ ਤੱਕ ਪਹੁੰਚਦੀ ਉਹਨਾਂ ਨੂੰ ਵੀ ਨਜ਼ਰ ਆਈ, ਤੇ ਫਿਰ ਉਹ ਕਿਤੇ ਨਾ ਕਿਤੇ ਉਹ ਲੋਕ ਵੀ ਜਿਹੜੇ ਉੱਥੋਂ ਨਿਕਲਣ ਦੇ ਵਿੱਚ ਉਹਨਾਂ ਨੇ ਆਪਣਾ ਭਲਾ ਸਮਝਿਆ। ਕੱਲ ਪੰਜਾਬ ਦੇ ਜਲੰਧਰ ਸਮੇਤ ਹੋਰ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਰਾਓ ਸਾਹਿਬ ਵੱਡੇ ਪੱਧਰ ਦੇ ਉੱਤੇ ਜਿਹੜਾ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਹੈ। ਸੋ ਇਹ ਕਾਰਵਾਈ ਦੇ ਵਿੱਚੋਂ ਕੀ ਕੁਛ ਨਿਕਲ ਕੇ ਆਉਂਦਾ, ਪੰਜਾਬ ਪੁਲਿਸ ਦੇ ਹੱਥ ਕੀ ਕੁਛ ਲੱਗਿਆ, ਤੇ ਇਹ ਜਿਹੜੀ ਜਾਂਚ ਹੈ ਇਹ ਕਦੋਂ ਤੱਕ ਤੇ ਕਿਸ ਰੂਪ ਦੇ ਵਿੱਚ ਜਾਰੀ ਰਹੂਗੀ, ਹੁਣ ਸਮਾਂ ਦੱਸੇਗਾ। ਗੱਲ ਜਲੰਧਰ ਦੀ ਕਰ ਲਈਏ, ਕਿਉਂਕਿ ਨਵਜੀਤ ਜੀ ਅਕਸਰ ਕਹਿੰਦੇ ਹੁੰਦੇ ਨੇ ਵੀ ਜਲੰਧਰ ਦੇ ਬੱਸ ਸਟੈਂਡ ਦੇ ਲਾਗੇ ਜਿੰਨੇ ਦਫ਼ਤਰ ਨੇ ਇੱਕ ਇਮੀਗ੍ਰੇਸ਼ਨ ਦੇ, ਸ਼ਾਇਦ ਇਹ ਕਿਤੇ ਹੋਣ, ਪਰ ਇਹ ਇਕੱਲੇ ਜਲੰਧਰ ਦੀ ਨਹੀਂ ਰਾਓ ਸਾਹਿਬ, ਇਹ ਗੱਲ ਹਰੇਕ ਸ਼ਹਿਰ ਦੇ ਬੱਸ ਸਟੈਂਡਾਂ ਦੇ ਲਾਗੇ ਆਹੀ ਕੁਛ ਚੱਲਦਾ, ਚਾਹੇ ਉਹ ਜਲੰਧਰ ਆ, ਚਾਹੇ ਲੁਧਿਆਣਾ, ਚਾਹੇ ਸੰਗਰੂਰ, ਚਾਹੇ ਬਠਿੰਡਾ, ਚਾਹੇ ਉਹ ਮੋਹਾਲੀ ਹੈ ਤੇ ਜਾਂ ਹੋਰ ਕੋਈ ਸ਼ਹਿਰ ਨੇ। ਸੋ ਇਹ ਸਾਰਾ ਕੁਛ ਜਿਹੜਾ ਲਗਾਤਾਰ ਇਸੇ ਤਰ੍ਹਾਂ ਚੱਲਦਾ ਜਿਹੜਾ ਆ ਰਿਹਾ। ਸੋ ਕੱਲ੍ਹ ਦੀ ਕਾਰਵਾਈ ਤੋਂ ਬਾਅਦ ਸਹਿਮ ਇਹਨਾਂ ਦੇ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ, ਕਿੰਨਾ ਕੁ ਚਿਰ ਇਹ ਡਰ ਬਣਿਆ ਰਹੂਗਾ ਸਮਾਂ ਦੱਸੂਗਾ। ਪਰ ਜਲੰਧਰ ਦੇ ਜਾਂਚ ਅਧਿਕਾਰੀ ਨੇ ਗੱਲ ਕਹੀ ਹੈ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੈਠੇ ਨੇ, ਜਿਨ੍ਹਾਂ ਕੋਲੇ ਕੋਈ ਲਾਇਸੈਂਸ ਵਗੈਰਾ ਵੀ ਨਹੀਂ ਹੈਗਾ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗੀ। ਔਰ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਡੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਸਾਡੇ ਕੋਲ ਅਗਰ ਪਹੁੰਚ ਜਾਣ, ਸਾਨੂੰ ਕਾਰਵਾਈ ਕਰਨ ਦੇ ਵਿੱਚ ਹੋਰ ਸੌਖਾ ਹੋ ਜਾਊਗਾ। ਸੋ ਮੇਰੀ ਉਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਦੇ ਨਾਲ ਇਹਨਾਂ ਲੋਕਾਂ ਨੇ ਠੱਗੀ ਕੀਤੀ ਹੋਈ ਹੈ, ਸੋ ਤੁਹਾਡੀ ਜਿਹੜੀ ਆ ਪੈਸੇ ਦਾ ਜਿਹੜਾ ਤੁਹਾਡੇ ਕੋਲੋਂ ਲੈਣ ਦੇਣ ਗਲਤ ਤਰੀਕੇ ਨਾਲ ਕੀਤਾ ਹੋਇਆ, ਤੇ ਹੁਣ ਮੌਕਾ ਤੁਹਾਡੇ ਕੋਲ ਹੈ, ਤੁਸੀਂ ਆਪਣਾ ਜਿਹੜਾ ਪੱਖ ਹੈ ਉਹ ਪੰਜਾਬ ਪੁਲਿਸ ਦੀ ਜਿਹੜੀ ਇਸ ਜਾਂਚ ਟੀਮ ਦੇ ਮੂਹਰੇ ਰੱਖ ਦਿਓ, ਹੋ ਸਕਦਾ ਤੁਹਾਨੂੰ ਇਨਸਾਫ ਮਿਲੇ ਤੇ ਚੰਗੀ ਪਹਿਲ। ਇਸ ਕਰਕੇ ਮੈਂ ਸੋਚਿਆ ਵੀ ਸ਼ੁਰੂਆਤ ਅੱਜ ਰਾਓ ਸਾਹਿਬ ਇੱਥੋਂ ਕਰੀਏ, ਅੰਜਾਮ ਕੀ ਹੋਊਗਾ ਇਹ ਅਸੀਂ ਤੁਸੀਂ ਸਾਰੇ ਉਡੀਕਾਂਗੇ।
ਚਹਿਲ ਸਾਹਿਬ, ਕੱਲ੍ਹ ਇੱਕ ਆਪਾਂ ਖਬਰ ਕਰੀ ਸੀ, ਬਟਾਲੇ ਤੋਂ ਸੀ, ਫਿਰੌਤੀ ਦਾ ਮਾਮਲਾ ਸੀ, ਉਹਦੇ 'ਚ ਇੱਕ ਪੁਲਿਸ ਮੁਲਾਜ਼ਮ ਮੁਲਾਜ਼ਮ ਸੀ ਜਿਹੜਾ ਉਹ ਇਨਵੋਲਵ ਸੀ ਏਐਸਆਈ, ਇਹਦੇ 'ਚ ਕੀ ਅਪਡੇਟ ਹੈ ਜੀ?
ਅਹ ਰਾਓ ਸਾਹਿਬ, ਉਸ ਮਾਮਲੇ ਦੇ ਵਿੱਚ ਐਸਐਸਪੀ ਬਟਾਲਾ ਤੇ ਡੀਐਸਪੀ ਤੇ ਸੀਆਈਏ ਇੰਚਾਰਜ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਜੋ ਖੁਲਾਸੇ ਕੀਤੇ ਨੇ ਉਹ ਡੀਜੀਪੀ ਸਾਹਿਬ ਨੇ ਜਿਹੜੇ ਆਪਣੇ ਟਵਿੱਟਰ ਦੇ ਉੱਤੇ ਕੀਤੇ ਸੀ ਉਹ ਉਹਨਾਂ ਨਾਲ ਮਿਲਦੇ ਜੁਲਦੇ ਖੁਲਾਸੇ ਨੇ, ਪਰ ਇਹਦੇ ਵਿੱਚ ਉਹਨਾਂ ਨੇ ਹੋਰ ਬਹੁਤ ਕੁਝ ਸਾਹਮਣੇ ਲਿਆਂਦਾ। ਸੋ ਇਹ ਖਬਰ ਆਪਾਂ ਨੇ ਜਿੱਦਾਂ ਕੀਤੀ ਸੀ ਕਿ ਇੱਕ ਏਐਸਆਈ ਰਣਜੀਤ ਸਿੰਘ ਜਿਹੜਾ ਉਹ ਗ੍ਰਿਫਤਾਰ ਹੁੰਦਾ ਤੇ ਉਹਦੇ ਉੱਤੇ ਜਿਹੜੀ ਸ਼ੱਕ ਦੀ ਸੂਈ ਜਾਂਦੀ ਹੈ ਤੇ ਪੁਲਿਸ ਜਦੋਂ ਜਾਂਚ ਕਰਦੀ ਹੈ ਤਾਂ ਉਹਨਾਂ ਨੂੰ ਆਪਣਾ ਹੀ ਏਐਸਆਈ ਜਿਹੜਾ ਇਸ ਮਾਮਲੇ ਦੇ ਵਿੱਚ ਲਿਪਤ ਪਾਇਆ ਨਜ਼ਰ ਆਉਂਦਾ ਤੇ ਉਸ ਦੇ ਘਰੋਂ ਜਿੱਥੇ ਮੋਟੀ ਰਕਮ ਬਰਾਮਦ ਹੋਈ ਹੈ ਉੱਥੇ ਫਾਰਚੂਨਰ ਗੱਡੀ ਤੇ ਕੁਝ ਪਲਾਟਾਂ ਦਾ ਸੌਦਾ ਉਹਨਾਂ ਨੇ ਪਿਛਲੇ ਦਿਨੀ ਕੀਤਾ ਜੀ। ਇਹ ਗੱਲ ਦਾ ਖੁਲਾਸਾ ਜਿਹੜਾ ਪੰਜਾਬ ਪੁਲਿਸ ਨੇ ਕੀਤਾ ਹੈ ਔਰ ਐਸਐਸਪੀ ਸਾਹਿਬ ਨੇ ਆਪਣੀ ਗੱਲਬਾਤ ਦੇ ਵਿੱਚ ਕੀਤਾ। ਤੇ ਦੂਜਾ ਦਾਅਵਾ ਉਹਨਾਂ ਨੇ ਇਹ ਵੀ ਕੀਤਾ ਕਿ ਇਸ ਕੇਸ ਦੇ ਵਿੱਚ ਇਕੱਲਾ ਏਐਸਆਈ ਨਹੀਂ ਸ਼ਾਮਲ ਕੀਤਾ ਅਸੀਂ, ਇਹਦੇ ਅਮਰੀਕਾ ਰਹਿੰਦੇ ਦੋ ਮੁੰਡੇ ਜਿਹੜੇ ਨੇ, ਇਹਦੇ ਬੱਚੇ ਨੇ ਜਿਹੜੇ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰ ਲਿਆ ਗਿਆ। ਸੋ ਹੁਣ ਇਸ ਕੇਸ ਦੇ ਵਿੱਚ ਉਹਨਾਂ ਨੂੰ ਵੀ ਸ਼ਾਮਲ ਕਰ ਲਿਆ ਗਿਆ। ਪੁਲਿਸ ਦਾ ਦਾਅਵਾ ਹੈ ਕਿ ਇਹ ਆਪਣੇ ਮੁੰਡਿਆਂ ਦੇ ਥਰੂ ਅਮਰੀਕਾ ਬੈਠੇ ਜਿਹੜਾ ਪੁਲਿਸ ਦਾਅਵਾ ਕਰ ਰਹੀ ਹੈ ਗੁਰਦੇਵ ਜੱਸਲ ਨਾਮ ਦੇ ਵਿਅਕਤੀ ਦਾ, ਕਿ ਉਸ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਇਹ ਸਾਰਾ ਲੈਣ ਦੇਣ ਜੋ ਇਹ ਰੰਗ ਜਿਹੜੀਆਂ ਰੰਗ ਜਿਹੜੀਆਂ ਪੈਸਾ ਜਿਹੜਾ ਇਹ ਇਕੱਠਾ ਕਰਦੇ ਸੀ ਪੰਜਾਬ ਦੇ ਵਿੱਚੋਂ, ਸੋ ਉਹ ਸਾਰਾ ਪੈਸਾ ਇਹਨਾਂ ਦੇ ਬੇਟਿਆਂ ਦੇ ਥਰੂ ਇਹ ਸਾਰਾ ਲੈਣ ਦੇਣ ਜਿਹੜਾ ਚੱਲ ਰਿਹਾ ਸੀ। ਸੋ ਹੁਣ ਇਹਦੇ ਵਿੱਚ ਕਿੰਨਾ ਕੁ ਦਮ ਹੈ, ਪੁਲਿਸ ਜਾਂਚ ਦੇ ਵਿੱਚ ਇਹਨੂੰ ਕਿੰਨਾ ਪ੍ਰੂਫ ਕਰ ਪਾਏਗੀ, ਇਹ ਹੁਣ ਸਮਾਂ ਦੱਸੇਗਾ। ਪਰ ਬਹੁਤ ਇਹ ਗੰਭੀਰ ਜਿਹੜਾ ਮਾਮਲਾ ਹੁੰਦਾ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਪੁਲਿਸ ਨੂੰ ਦਾਦ ਦੇਣੀ ਵੀ ਬਣਦੀ ਹੈ ਕਿ ਉਹਨੇ ਚੰਗਾ ਕੰਮ ਕੀਤਾ, ਪਰ ਨਾਲ ਦੀ ਨਾਲ ਪੁਲਿਸ ਹੁਣ ਇੱਥੇ ਤੱਕ ਹੀ ਸੀਮਿਤ ਨਾ ਰਹਿ ਜਾਵੇ ਕਿ ਅਸੀਂ ਆਪਣਾ ਇੱਕ ਫੜ ਲਿਆ ਤੇ ਆਪਣੀ ਪਿੱਠ ਆਪੇ ਥਾਪੜੀ ਜਾਣ। ਇਸ ਮਾਮਲੇ ਦੇ ਵਿੱਚ ਅਗਰ ਕੋਈ ਥੱਲੜੇ ਲੈਵਲ ਦਾ ਕਰਮਚਾਰੀ ਜਾਂ ਉੱਪਰਲੇ ਲੈਵਲ ਦਾ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਕੋਈ ਹੋਰ ਵੀ ਅਧਿਕਾਰੀ ਅਗਰ ਸ਼ਾਮਲ ਹੈ, ਉਹ ਵੀ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜਾ ਕੁਝ ਚੱਲ ਰਿਹਾ ਰੰਗ ਰੰਗਦਾਰੀਆਂ ਜਿਹੜੀਆਂ ਇਕੱਠੀਆਂ ਕਰਨ ਦਾ ਇਹ ਮਾਮਲਾ ਪੰਜਾਬ ਦੇ ਵਿੱਚੋਂ ਚੱਲ ਰਿਹਾ ਹੈ ਕਾਰੋਬਾਰੀਆਂ ਤੋਂ, ਸੋ ਇਹਨੂੰ ਜਿਹੜਾ ਠੱਲ ਪਾਈ ਜਾ ਸਕੇ। ਸੋ ਇਹ ਚੰਗਾ ਕਦਮ ਹੈ ਪੰਜਾਬ ਪੁਲਿਸ ਦਾ, ਪਰ ਫਿਰ ਉਹੀ ਗੱਲ ਹੈ ਜਿੱਦਾਂ ਆਪਾਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਕਿ ਇਸ ਮਾਮਲੇ ਨੂੰ ਅੰਜਾਮ ਤੱਕ ਕਿਸ ਤਰ੍ਹਾਂ ਲੈ ਕੇ ਜਾਂਦੀ ਹੈ ਪੁਲਿਸ, ਇਹ ਸਮਾਂ ਦੱਸੇਗਾ। ਪਰ ਚੰਗੀ ਪਹਿਲ ਕਹੀ ਜਾ ਸਕਦੀ ਹੈ ਔਰ ਸੰਬੰਧਿਤ ਅਧਿਕਾਰੀ ਆ ਜਿਹੜਾ ਆਪਣੇ ਪੁਲਿਸ ਦਾ, ਉਹਨੂੰ ਡਿਸਮਿਸ ਜਿਹੜਾ ਰਾਓ ਸਾਹਿਬ ਉਹ ਪੰਜਾਬ ਪੁਲਿਸ ਨੇ ਕਰ ਦਿੱਤਾ। ਸੋ ਜਿਹੜੇ ਅਧਿਕਾਰ ਪੰਜਾਬ ਪੁਲਿਸ ਕੋਲੇ ਉਹਨੂੰ ਡਿਸਮਿਸ ਕਰਨ ਦੇ ਸੀ, ਉਹਨਾਂ ਦੀ ਵਰਤੋਂ ਕਰਦੇ ਹੋਏ ਪੰਜਾਬ ਪੁਲਿਸ ਨੇ ਆਪਣੇ ਇਸ ਏਐਸਆਈ ਨੂੰ ਆਪਣੀ ਨੌਕਰੀ ਤੋਂ ਵੀ ਬਰਖਾਸਤ ਕਰ ਦਿੱਤਾ।
ਚਹਿਲ ਸਾਹਿਬ, ਇਮੀਗ੍ਰੇਸ਼ਨ ਦੀ ਗੱਲ ਵੀ ਹੋ ਗਈ, ਫਿਰੌਤੀ ਦੀ ਵੀ ਹੋ ਗਈ, ਅਗਲੀ ਗੱਲ ਆਪਾਂ ਨਸ਼ਿਆਂ ਦੀ ਕਰ ਲਈਏ। ਉਮੀਦ ਤਾਂ ਇਹ ਕਰਦੇ ਹਾਂ ਦੋ ਕੁ ਸਾਲ ਸਰਕਾਰ ਦੇ ਰਹਿ ਗਏ ਕਿ ਆਪਾਂ ਆਉਣ ਵਾਲੇ ਦਿਨਾਂ 'ਚ ਪ੍ਰੋਜੈਕਟਾਂ ਦੀ ਕੋਈ ਖਬਰ ਕਰੀਏ ਜਾਂ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਦੀ ਖਬਰ ਕਰੀਏ ਵੀ ਸਰਕਾਰ ਨੇ ਇਹ ਕਦਮ ਚੱਕੇ ਨੇ। ਚਲੋ, ਜਿੰਨਾ ਚਿਰ ਇਹਨਾਂ ਚੀਜ਼ਾਂ ਤੇ ਸਖਤਾਈ ਹੋ ਰਹੀ ਹੈ, ਖਬਰਾਂ ਆਪਾਂ ਨੂੰ ਇਹ ਵੀ ਕਰਨੀਆਂ ਪੈਣੀਆਂ ਨੇ। ਕਹਿੰਦੇ ਨਸ਼ਿਆਂ ਦੇ ਖਿਲਾਫ ਵੀ ਸਰਕਾਰ ਸਖਤ ਹੋਈ ਹੈ ਜੀ।
ਨਸ਼ਿਆਂ ਦੇ ਖਿਲਾਫ ਵੀ ਸਰਕਾਰ ਸਖਤ ਹੋਈ ਹੈ ਰਾਓ ਸਾਹਿਬ, ਔਰ ਤਹਿਸੀਲਾਂ ਵਿੱਚ ਫੈਲਿਆ ਹੋਇਆ ਭ੍ਰਿਸ਼ਟਾਚਾਰ ਆ ਜਿਹੜਾ, ਉਹਦੇ ਮਾਮਲੇ ਦੇ ਵਿੱਚ ਵੀ ਸਰਕਾਰ ਨੇ ਕੱਲ੍ਹ ਸਖਤੀ ਦਿਖਾਈ ਹੈ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਤਹਿਸੀਲਾਂ ਨੂੰ ਚੈੱਕ ਕਰਦੇ ਨਜ਼ਰ ਆਏ ਨੇ, ਐਸਡੀਐਮ ਆਪਣੇ ਫਰਜ਼ ਅਦਾ ਕਰਦੇ ਨਜ਼ਰ ਆਏ ਨੇ। ਚੰਗੀ ਗੱਲ ਆ, ਅੱਛੀ ਗੱਲ ਹੈ, ਲੋਕ ਚਾਹੁੰਦੇ ਨੇ ਭ੍ਰਿਸ਼ਟਾਚਾਰ ਮੁਕਤ ਸਿਸਟਮ। ਜਲੰਧਰ ਦੇ ਡੀਸੀ ਸਾਹਿਬ ਉਹਨਾਂ ਨੇ ਕੱਲ ਤਹਿਸੀਲ ਦਾ ਅਚਨਚੇਤ ਜਿਹੜਾ ਦੌਰਾ ਕੀਤਾ, ਉੱਥੇ ਉਹਨਾਂ ਦੇ ਨਾਲ ਐਸਡੀਐਮ ਐਸਡੀਐਮ ਨੂੰ ਵੀ ਹਦਾਇਤਾਂ ਕੀਤੀਆਂ ਨੇ ਕਿ ਲੋਕਾਂ ਦੇ ਲਈ ਆਰਾਮਦਾਇਕ ਬੈਠਣ ਦਾ ਸਿਸਟਮ, ਠੰਡੇ ਪਾਣੀ ਦਾ, ਸਾਫ਼ ਸੁਥਰੇ ਪਾਣੀ ਦਾ ਪ੍ਰਬੰਧ ਤੇ ਹੋਰ ਬੁਨਿਆਦੀ ਸਹੂਲਤਾਂ ਜਿਹੜੀਆਂ ਉਹ ਤਹਿਸੀਲਾਂ ਦੇ ਵਿੱਚ ਦਿੱਤੀਆਂ ਜਾਣ ਔਰ ਇਹ ਯਕੀਨੀ ਬਣਾਇਆ ਜਾਵੇ ਕਿ ਲੋਕਾਂ ਨੂੰ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਜਿਹੜਾ ਉਹ ਦਿੱਤਾ ਜਾਵੇ। ਇਸੇ ਤਰ੍ਹਾਂ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਤੁਹਾਡੇ ਸੰਗਰੂਰ ਜ਼ਿਲ੍ਹੇ ਤੋਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ ਕਿ ਉੱਥੋਂ ਦੇ ਵੀ ਡਿਪਟੀ ਕਮਿਸ਼ਨਰ ਸਾਹਿਬ ਨੇ ਆਪਣੇ ਪੱਧਰ ਦੇ ਉੱਤੇ ਜਿਹੜੀ ਆ ਜਾਂਚ ਹੈ ਉਹ ਕੀਤੀ ਹੈ। ਤਹਿਸੀਲਾਂ ਦੇ ਵਿੱਚ ਜੋ ਕੁਝ ਚੱਲ ਰਿਹਾ ਉਹ ਸਾਡੇ ਤੁਹਾਡੇ ਕਿਸੇ ਕੋਲੋਂ ਲੁਕਿਆ ਨਹੀਂ ਹੋਇਆ। ਚੰਗੀ ਗੱਲ ਹੈ ਜੇਕਰ ਸਰਕਾਰ ਚੰਗੇ ਅਫਸਰਾਂ ਨੂੰ ਐਪਰੀਸ਼ੀਏਟ ਕਰੇ। ਸਾਰੀਆਂ ਤਹਿਸੀਲਾਂ ਦੇ ਵਿੱਚ ਇਹੀ ਨਹੀਂ ਕਿ ਆਹੀ ਕੁਝ ਚੱਲਦਾ, ਕੁਝ ਚੰਗੇ ਅਫਸਰ ਵੀ ਹੈਗੇ ਨੇ, ਚੰਗੇ ਅਧਿਕਾਰੀ ਕਰਮਚਾਰੀ ਵੀ ਨੇ ਜਿਹੜੇ ਕਿ ਚਾਹ ਵੀ ਪੱਲਿਓਂ ਪਿਲਾਉਂਦੇ ਨੇ ਆਏ ਗਏ ਨੂੰ। ਸੋ ਕੁਛ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ ਆਇਆ ਤਾਂ ਕੀ ਲੈ ਕੇ ਆਇਆ ਤੇ ਜਾਏਗਾ ਤਾਂ ਕੀ ਦੇ ਕੇ ਜਾਏਗਾ। ਸੋ ਚੰਗੇ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਜਿਹੜਾ ਇਸ ਮਾਮਲੇ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਮਿਸਾਲੀ ਸਜ਼ਾ ਅੱਜ ਭਗਵੰਤ ਮਾਨ ਸਾਹਿਬ ਤੁਹਾਡੇ ਕੋਲੇ ਮੌਕਾ ਦੇ ਦਿਓ। ਸੋ ਇੱਥੇ ਤਾਂ ਹੁਣ ਜੋ ਹੁਣ ਕੱਲ ਵਿਧਾਨ ਸਭਾ ਦਾ ਇੱਕ ਸੈਸ਼ਨ ਚੱਲ ਰਿਹਾ ਹੈ ਨਵਜੀਤ ਜੀ, ਆਪਣੇ ਰਾਓ ਸਾਹਿਬ, ਉਹਦੇ ਵਿੱਚ ਜਿਹੜੇ ਮੁੱਦੇ ਉੱਠਣੇ ਚਾਹੀਦੇ ਨੇ ਉਹ ਮੁੱਦਿਆਂ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਤੇ ਉਹ ਬਾਹਰ ਪ੍ਰਤਾਪ ਸਿੰਘ ਬਾਜਵਾ ਖੜੇ ਕਰੀ ਜਾਂਦੇ ਨੇ, ਸਾਡੇ ਨਾਲ ਬੱਤੀ ਨੇ ਜੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਬੱਤੀ ਸਾਡੇ ਸੰਪਰਕ ਦੇ ਵਿੱਚ ਨੇ ਤੇ ਉਧਰੋਂ ਪਲਟਵਾਰ ਅਮਨ ਅਰੋੜਾ ਸਾਹਿਬ ਨੇ ਕਰ ਦਿੱਤਾ ਬਾਜਵਾ ਸਾਹਿਬ ਤੇ, ਕਹਿੰਦੇ ਤੁਸੀਂ ਸਾਡੇ ਬੱਤੀਆਂ ਦੀ ਖੈਰ ਮਨਾਉਂਦੇ ਮਨਾਉਂਦੇ ਤੁਸੀਂ ਇਹ ਦੱਸੋ ਬੰਗਲੌਰ ਕੀ ਕਰਨ ਗਏ ਸੀ, ਆਪਣੇ ਭਰਾ ਦੇ ਜਰੀਏ ਕਹਿੰਦੇ ਤੁਸੀਂ ਬੀਜੇਪੀ ਦੇ ਵਿੱਚ ਆਪਣੀ ਸੀਟ ਪੱਕੀ ਕਰਵਾ ਰਹੇ ਹੋ, ਉਹ ਕਹਿੰਦੇ ਜੀ ਸਾਡੇ ਕੋਲ ਬੱਤੀ ਬੰਦੇ ਸੀਟਾਂ ਪੱਕੀਆਂ ਕਰਵਾ ਰਹੇ ਨੇ। ਸੋ ਇਹਦੇ ਉੱਤੇ ਮੈਂ ਟਿੱਪਣੀ ਲਾਸਟ ਦੇ ਵਿੱਚ ਤੁਹਾਡੀ ਵੀ ਚਾਹੂੰਗਾ ਕਿ ਇਹ ਇਹ ਕੀ ਸੰਕੇਤ ਨੇ, ਕੀ ਕਿੱਧਰ ਨੂੰ ਕੀ ਕੁਛ ਜਾ ਰਿਹਾ ਰਾਓ ਸਾਹਿਬ। ਪਰ ਪ੍ਰਸ਼ਾਸਨਿਕ ਸੁਧਾਰਾਂ ਦੇ ਉੱਤੇ ਕੰਮ ਕਰਦੀ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਕੱਲ ਅੱਠ ਆਈ ਏ ਐਸ ਅਧਿਕਾਰੀ ਤਬਦੀਲ ਕੀਤੇ ਗਏ ਨੇ, ਜਿਨ੍ਹਾਂ ਚੋਂ ਪੰਜ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੇ ਜੀ। ਪੁਲਿਸ ਅਧਿਕਾਰੀਆਂ ਦੇ ਤਬਾਦਲੇ ਰੂਟੀਨ ਦੇ ਵਿੱਚ ਲਗਾਤਾਰ ਜਾਰੀ ਨੇ ਔਰ ਪੁਲਿਸ ਨੇ ਆਪਣੇ ਅਧਿਕਾਰੀ ਦੇ ਉੱਤੇ ਜਿਸ ਤਰ੍ਹਾਂ ਕਾਰਵਾਈ ਕੀਤੀ ਹੈ, ਔਰ ਇਸ ਤੋਂ ਪਹਿਲਾਂ ਮੁਕਤਸਰ ਸਾਹਿਬ ਦੇ ਵਿੱਚ ਵੀ ਆਪਾਂ ਨੇ ਦੇਖਿਆ ਸੀ, ਸੋ ਉੱਥੇ ਵੀ ਜਿਹੜੀ ਇੱਕ ਕਾਰਵਾਈ ਹੋਈ ਸੀ। ਸੋ ਇਹ ਸਾਰਾ ਮਾਮਲਾ ਜਿਹੜਾ ਜੀ ਚੱਲ ਰਿਹਾ, ਅਗਰ ਪੁਲਿਸ ਇਮਾਨਦਾਰੀ ਦੇ ਨਾਲ ਕੰਮ ਕਰੇ ਤਾਂ ਚੰਗੀ ਗੱਲ ਹੈ। ਔਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮਿਸਾਲੀ ਮੁਹਿੰਮ ਵਿੱਢਣ ਜਾ ਰਹੇ ਹਾਂ। ਭਗਵੰਤ ਮਾਨ ਸਾਹਿਬ ਨੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੀਆਂ ਜ਼ਿੰਮੇਵਾਰੀਆਂ ਤੈਅ ਕਰ ਦਿੱਤੀਆਂ ਨੇ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਜਿੱਥੇ ਵੀ ਇਹ ਸਾਰਾ ਕੁਝ ਹੋਇਆ, ਢਿੱਲ ਮੱਠ ਹੋਈ, ਉਸ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਜ਼ਿੰਮੇਵਾਰ ਹੋਏਗਾ। ਤੇ ਚੰਗੀ ਗੱਲ ਹੈ, ਪਰ ਮੈਂ ਇਹ ਕਹਿੰਦਾ ਮੁੱਖ ਮੰਤਰੀ ਸਾਹਿਬ, ਕੱਲਾ ਡਿਪਟੀ ਕਮਿਸ਼ਨਰ ਹੀ ਕਿਉਂ ਜ਼ਿੰਮੇਵਾਰ, ਥੱਲਿਓਂ ਲੈ ਕੇ ਉੱਪਰ ਤੱਕ ਤੁਹਾਡਾ ਐਮਐਲਏ ਸੰਬੰਧਿਤ ਹਲਕੇ ਦਾ, ਉਹਦੀ ਵੀ ਜ਼ਿੰਮੇਵਾਰੀ ਤੈਅ ਕਰੋ ਵੀ ਜੇ ਤੁਸੀਂ ਕਿਸੇ ਗਲਤ ਬੰਦੇ ਦੀ ਕੀਤੀ ਤੇ ਕਾਰਵਾਈ ਤੁਹਾਡੇ ਤੇ ਵੀ ਹੋਣੀ ਹੈ। ਸੋ ਚੰਗੀ ਗੱਲ ਆ, ਆਪਾਂ ਕੱਲ ਗੱਲ ਕੀਤੀ ਸੀ ਹਰਗੋਬਿੰਦ ਗੋਇੰਦਵਾਲ ਸਾਹਿਬ ਦੇ ਐਮਐਲਏ ਦੀ ਕਿ ਉਹਨਾਂ ਨੇ ਇੱਕ ਲਿਸਟ ਜਿਹੜੀ ਹੈ ਉਹ ਐਸਐਸਪੀ ਤਰਨਤਾਰਨ ਨੂੰ ਦਿੱਤੀ ਹੈ ਕਿ ਮੇਰੇ ਇਲਾਕੇ ਦੇ ਵਿੱਚ ਇੰਨੇ ਲੋਕ ਨਸ਼ਾ ਵੇਚਦੇ ਨੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸੋ ਇਹ ਇਕੱਲੇ ਉਸ ਹਲਕੇ ਨਾਲ ਸੰਬੰਧਿਤ ਨਾ ਰਹਿ ਜਾਵੇ, ਬਾਕੀ ਜਿੰਨੇ ਹਲਕਿਆਂ ਦੇ ਐਮਐਲਏ ਨੇ ਉਹ ਆਪਣੇ ਸੰਬੰਧਿਤ ਉੱਚ ਅਧਿਕਾਰੀਆਂ ਤੱਕ ਇਹ ਸਾਰੀਆਂ ਜਾਣਕਾਰੀਆਂ ਦੇਣ, ਕਿਉਂਕਿ ਐਮਐਲਏ ਨੂੰ ਹਰ ਇੱਕ ਗੱਲ ਦਾ ਜਿਹੜਾ ਪਤਾ ਹੁੰਦਾ ਜੀ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਕੀ ਕੁਝ ਚੱਲਦਾ, ਤੇ ਇਮਾਨਦਾਰੀ ਦੇ ਨਾਲ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਔਰ ਇਹ ਸਾਰਾ ਕੰਮ ਅਗਰ ਹੋਵੇ ਇਮਾਨਦਾਰੀ ਦੇ ਨਾਲ ਚੰਗਾ ਕੰਮ ਹੋਵੇ, ਤੇ ਮੈਂ ਕਹਿੰਦਾ ਕਿ ਚੰਗੀ ਪਹਿਲ ਆ ਪੰਜਾਬ ਸਰਕਾਰ ਦੀ। ਪਰ ਫਿਰ ਉਹੀ ਗੱਲ ਕਿ ਇਹ ਪਹਿਲ ਹਮੇਸ਼ਾ ਦੇ ਲਈ ਜਿਹੜੀ ਆ ਉਹ ਆਪਣੇ ਇਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਸਰਕਾਰ ਨੂੰ। ਅੱਜ ਦੋ ਚਾਰ ਦਿਨ ਖਬਰਾਂ ਲਵਾ ਲਈਆਂ ਤੇ ਦੋ ਚਾਰ ਦਿਨ ਅਸੀਂ ਵੀ ਬੋਲ ਕੇ ਹਟ ਗਏ ਤੇ ਫਿਰ ਇਹ ਗੱਲ ਨਹੀਂ ਬਣਨੀ, ਇਹਦੇ ਉੱਤੇ ਲੰਬੀ ਕਾਰਵਾਈ ਤੇ ਮਿਸਾਲੀ ਕਾਰਵਾਈ ਦੀ ਲੋੜ ਆ ਰਾਓ ਸਾਹਿਬ।
ਚਹਿਲ ਸਾਹਿਬ, ਵਿਧਾਨ ਸਭਾ ਦਾ ਸੈਸ਼ਨ ਚੱਲਿਆ ਕੱਲ। ਅੱਗੇ ਤਾਂ ਆਪਾਂ ਨੂੰ ਇਹ ਹੁੰਦਾ ਵੀ ਚਲੋ ਸੈਸ਼ਨ ਆਊਗਾ, ਉਡੀਕ ਤਾਂ ਆਪਾਂ ਕਰਦੇ ਹਾਂ ਵੀ ਕੋਈ ਨਾ ਕੋਈ ਫੈਸਲੇ ਲੈਣਗੇ, ਪਰ ਮੈਨੂੰ ਇਹ ਲੱਗਦਾ ਵੀ ਆਪਾਂ ਇੱਕ ਦੂਜੇ ਨੂੰ ਇਹੀ ਪੁੱਛ ਸਕਦੇ ਹਾਂ ਵੀ ਕਿਹੜੇ ਕਿਹੜੇ ਮਿਹਣੇ ਮਾਰੇ ਇਹਨਾਂ ਨੇ। ਫੈਸਲੇ ਤਾਂ ਕੀ ਲੈਣੇ ਹੁੰਦੇ ਨੇ, ਨਾ ਕੋਈ ਕਾਨੂੰਨ ਬਣਾਉਣਾ ਹੁੰਦਾ, ਨਾ ਕੋਈ ਬਿੱਲ ਪਾਸ ਕਰਨਾ ਹੁੰਦਾ। ਇੱਕ ਦੂਜੇ ਨੂੰ ਮਿਹਣੇ ਤੁਸੀਂ ਦੱਸ ਹੀ ਦਿੱਤਾ ਵੀ ਉਹ ਕੋਈ ਕਹਿੰਦਾ ਬੀਜੇਪੀ 'ਚ ਜਾਣ ਨੂੰ ਤਿਆਰ ਨੇ, ਕੋਈ ਕਹਿੰਦਾ ਸਾਡੇ ਸੰਪਰਕ 'ਚ ਨੇ, ਬਾਜਵਾ ਸਾਹਿਬ ਕਹਿੰਦੇ ਐਡਵਾਂਸ ਟਿਕਟਾਂ ਬੁੱਕ ਕਰਾ ਰਹੇ ਨੇ। ਮਤਲਬ ਤਾਂ ਇਹਦਾ ਇਹੀ ਹੋਇਆ ਵੀ ਕਾਂਗਰਸ ਟਿਕਟਾਂ ਵੇਚਦੀ ਹੈ, ਉਹ ਐਡਵਾਂਸ ਉਹਨਾਂ ਨੇ ਸਾਈ ਸੂਈ ਦੇਤੀ ਹੋਊ ਜਾਂ ਬਿਆਨਾ ਹੋ ਗਿਆ ਹੋਊਗਾ। ਤੇ ਇੱਕ ਉਧਰ ਮੰਤਰੀ ਜੀ ਨੇ, ਉਹਨਾਂ ਦਾ ਵਿਭਾਗ ਹੀ ਖੋ ਗਿਆ ਸੀ ਜੀ, ਇਹ ਖਬਰ ਆਪਾਂ ਮੈਨੂੰ ਲੱਗਦਾ ਪਿਛਲੇ ਦਿਨਾਂ 'ਚ ਭੁੱਲ ਗਏ। ਉਹਨਾਂ ਨੂੰ ਆਪਣਾ ਮਹਿਕਮਾ ਲੱਭਿਆ ਜਾਂ ਨਹੀਂ ਜੀ?
ਤੇ ਮੈਂ ਪਹਿਲਾਂ ਤੁਹਾਡੇ ਵਾਲੀ ਟਿੱਪਣੀ ਤੇ ਕਰ ਦਵਾਂ, ਮੈਂ ਕਿਹਾ ਵੀ ਜੋ ਬੱਤੀ ਲੱਭ ਰਹੇ ਨੇ ਕੋਈ ਨਾ ਕੋਈ ਰਸਤਾ, ਰਾਓ ਸਾਹਿਬ ਤੁਹਾਡੇ ਵੀ ਲਿੰਕ ਚੰਗੇ ਨੇ ਲੀਡਰਾਂ ਦੇ ਨਾਲ, ਕਿਉਂਕਿ ਢਾਬੇ ਲਾਈਨ ਦੇ ਵਿੱਚ ਜਿਹੜਾ ਬੰਦਾ ਹੋਵੇ ਨਾ ਤੇ ਉਹਦੇ ਕਿਤੇ ਨਾ ਕਿਤੇ ਸਿੰਗੜੀ ਫਸਦੀ ਹੁੰਦੀ ਹੈ। ਕਈ ਵਾਰੀ ਮੁੱਖ ਮੰਤਰੀ ਸਾਹਿਬ ਵੀ ਖੜ ਜਾਂਦੇ ਨੇ ਵੀ ਚੱਲ ਅੱਜ ਰਾਓ ਸਾਹਿਬ ਦੇ ਢਾਬੇ ਤੇ ਚਾਹ ਪੀ ਕੇ ਚੱਲਦੇ ਆ। ਸੋ ਜੇ ਕਿਤੇ ਦਾਅ ਲੱਗਦਾ ਹੋਇਆ ਤੁਸੀਂ ਵੀ ਲਾ ਲਿਓ, ਚਾਹੇ ਕਾਂਗਰਸ ਵੱਲੋਂ ਜਾਂ ਕਿਸੇ ਵੀ ਪਾਰਟੀ ਵੱਲੋਂ।
ਸੋ ਇਹ ਹਾਸੋਹੀਣੀ ਸਿਆਸਤ ਇਹਨਾਂ ਲੋਕਾਂ ਨੇ ਬਣਾ ਦਿੱਤੀ ਹੈ।
ਬਿਲਕੁਲ।
ਸੋ ਇਹ ਤਰਸ ਆਉਂਦਾ ਇਹਨਾਂ ਦੀ ਸੋਚ ਤੋਂ। ਸਿਆਸਤ ਨੂੰ ਅੱਜ ਜਿੱਥੇ ਇਹਨਾਂ ਨੇ ਲਿਆ ਕੇ ਖੜੀ ਕਰ ਦਿੱਤਾ, ਅਸੀਂ ਕਹਦੇ ਹਾਂ ਵੀ ਇਹਨਾਂ ਨੇ ਬਿਲਕੁਲ ਇੱਕ ਤਰ੍ਹਾਂ ਨਾਲ ਜਨਾਜ਼ਾ ਕੱਢ ਕੇ ਰੱਖ ਦਿੱਤਾ ਸਿਸਟਮ ਦਾ। ਸੋ ਦੂਜੀ ਗੱਲ ਤੁਸੀਂ ਕੀਤੀ ਹੈ ਧਾਲੀਵਾਲ ਸਾਹਿਬ ਦੀ। ਸੋ ਉਹਨਾਂ ਨੇ ਜਦੋਂ ਸਰਕਾਰ ਬਣੀ ਸੀ ਰਾਓ ਸਾਹਿਬ, ਕਿੰਨੀਆਂ ਵੱਡੀਆਂ ਕਾਰਵਾਈਆਂ ਕੀਤੀਆਂ, ਨਜਾਇਜ਼ ਕਬਜ਼ੇ ਛਡਾਉਣ ਦੇ ਲਈ ਉਹਨਾਂ ਨੇ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ। ਆਪਾਂ ਦੇਖਦੇ ਸੀ ਅੱਜ ਇੰਨੇ ਕਿੱਲੇ ਅੱਜ ਆਹ ਕਰਾ ਲਿਆ। ਇੱਕ ਵਾਰੀ ਤਾਂ ਮੇਰੇ ਖਿਆਲ ਉੱਥੇ ਪਹੁੰਚ ਗਏ ਸੀ ਸੁੱਖ ਵਿਲਾਸ ਦੇ ਲਾਗੇ ਵੀ, ਕਹਿੰਦੇ ਉਹ ਸਾਹਮਣੇ ਦਿਸਣ ਲੱਗ ਗਿਆ, ਆਪਾਂ ਹੌਲੀ ਹੌਲੀ ਕਹਿੰਦੇ ਉੱਥੇ ਤੱਕ ਵੀ ਪਹੁੰਚ ਜਾਣਾ। ਸੋ ਫਿਰ ਪਤਾ ਨਹੀਂ ਬੁਲਡੋਜ਼ਰ ਕਿੱਥੇ ਰੁਕ ਗਿਆ ਤੇ ਕੀ ਕਾਰਨ ਹੈ, ਉਹ ਧਾਲੀਵਾਲ ਸਾਹਿਬ ਬਿਹਤਰ ਦੱਸ ਸਕਦੇ ਨੇ। ਪਰ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੀ ਭੂਮਿਕਾ ਦੇ ਵਿੱਚ ਵੀ ਨਜ਼ਰ ਆਏ ਨੇ ਤੇ ਜਿਹੜੇ ਨੌਜਵਾਨ ਵਿਦੇਸ਼ਾਂ ਚੋਂ ਆਏ ਨੇ ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਵੀ ਨਜ਼ਰ ਆਏ ਨੇ, ਕਾਰਵਾਈ ਕਰਾਉਂਦੇ ਵੀ ਨਜ਼ਰ ਆਏ ਨੇ। ਸੋ ਇੱਕ ਵਿਭਾਗ ਜਿਹੜਾ ਪ੍ਰਸ਼ਾਸਨਿਕ ਸੁਧਾਰਾਂ ਦਾ, ਜਿਹਦੇ ਉਹ ਮੰਤਰੀ ਨੇ, ਸੋ ਉਹ ਪਿਛਲੇ ਕਾਫੀ ਸਮੇਂ ਤੋਂ ਵਿਭਾਗ ਹੀ ਨਹੀਂ ਹੈਗਾ ਤੇ ਉਹ ਕਹਿੰਦੇ ਪਹਿਲਾਂ ਤਾਂ ਚੁੱਪ ਚਪੀਤੇ ਲੱਭੀ ਗਿਆ, ਹੁਣ ਕਿਤੇ ਜਦੋਂ ਕਣਸੋਂ ਆਈਆਂ ਬਾਹਰ ਮੀਡੀਆ 'ਚ ਆਈਆਂ, ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਤੇ ਨਾ ਕਿਤੇ ਹੁਣ ਇਸ ਚੀਜ਼ ਦਾ ਅਹਿਸਾਸ ਹੋਇਆ। ਤੇ ਹੁਣ ਇੱਥੇ ਪਾਰਟੀ ਦੇ ਜਿਹੜੇ ਬੁਲਾਰੇ ਨੇ, ਮੈਂ ਦੇਖਿਆ ਸੀ ਇੱਕ ਚੈਨਲ ਦੇ ਉੱਤੇ ਰਾਓ ਸਾਹਿਬ, ਉਹ ਕਹਿੰਦੇ ਵਿਭਾਗ ਦਾ ਕੀ, ਅਸੀਂ ਤਾਂ ਪੰਜਾਬ ਦੀ ਸੇਵਾ ਕਰਨ ਆਏ, ਅਸੀਂ ਕਿਹੜਾ ਵਿਭਾਗਾਂ ਦੀਆਂ ਵਜ਼ੀਰੀਆਂ ਮਾਣਨ ਆਏ ਆ, ਅਸੀਂ ਤਾਂ ਕਹਿੰਦੇ ਸੇਵਾ ਕਰਨ ਆਏ ਆ, ਪੰਜਾਬ ਦੀ ਸੇਵਾ ਕਰਨੀ ਹੈ, ਕਿਸੇ ਰੂਪ ਦੇ ਵਿੱਚ ਹੋ ਜਾਵੇ। ਚਲੋ ਤਰਕ ਇਹਨਾਂ ਦੇ ਠੀਕ ਨੇ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਸਨਿਕ ਅਧਿਕਾਰਾਂ ਦਾ ਅਗਰ ਮਹਿਕਮਾ ਹੈ ਹੀ ਨਹੀਂਗਾ ਤੇ ਇਹਨੂੰ ਲਿਸਟ ਚੋਂ ਕੱਢ ਦਿੱਤਾ ਜਾਵੇ। ਹੋਰ ਨਾ ਹੋਵੇ ਕੱਲ ਨੂੰ ਕੋਈ ਸਾਡੇ ਵਰਗਾ ਕੋਈ ਮੰਤਰੀ ਬਣ ਜਾਵੇ, ਉਹਨੂੰ ਆਪ ਵਿਧਾਇਕ ਦੇ ਦਿਓ, ਆਪ ਮਹਿਕਮਾ ਦੇ ਦਿਓ ਤੇ ਅਸੀਂ ਸਾਰੀ ਜ਼ਿੰਦਗੀ ਲੱਭਦੇ ਹੀ ਰਹਿ ਜਾਈਏ। ਸੋ ਧੰਨਵਾਦ ਰਾਓ ਸਾਹਿਬ।
ਸ਼ੁਕਰੀਆ ਚਾਹਲ ਸਾਹਿਬ, ਮਿਹਰਬਾਨੀ ਜੀ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।